ਕਿਸਾਨਾਂ ਦੀ ਆਮਦਨ ਵਧਾਉਣ ਦੀ ਦਿਸ਼ਾ ਵਿੱਚ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਤੇ ਦੇਸ਼ ਵਿੱਚ ਪਹਿਲੀ ਵਾਰ ਇੱਕ ਮਾਦਾ ਸੂਰ ਤੋਂ ਸਤਾਰਾਂ ਬੱਚੇ ਪੈਦਾ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਨੇ ਇਸ ਪ੍ਰੋਜੈਕਟ ਦੀ ਸਫਲਤਾ ਬਾਰੇ ਦੱਸਿਆ ਕਿ ਭਾਰਤ ਸਰਕਾਰ ਨੇ ਉੱਤਰ ਪੂਰਬ ਦੇ ਲਈ ਵਿਦੇਸ਼ਾਂ ਤੋਂ ਸੂਰਾਂ ਦੀਆਂ ਕੁਝ ਨਸਲਾਂ ਲਿਆਂਦੀਆਂ ਸਨ, ਪਰ ਅਮਰੀਕਨ ਸਵਾਈਨ ਫਲੂ ਕਾਰਨ ਉੱਥੇ ਨਹੀਂ ਭੇਜੀਆਂ ਜਾ ਸਕੀਆਂ ਅਤੇ Punjab ਸਰਕਾਰ ਨੂੰ ਇਸ ਦੀ ਸੰਭਾਲ ਕਰਨ ਦੇ ਲਈ ਕਿਹਾ ਗਿਆ ਅਤੇ ਇਸ ਦੀ ਅਪੀਲ ਵੀ ਕੀਤੀ ਗਈ ਸੀ, ਪਰ Punjab ਸਰਕਾਰ ਨੇ ਸ਼ਰਤ ਰੱਖੀ ਸੀ ਕਿ ਇਸ ਤੋਂ ਅੱਧਾ ਉਤਪਾਦਨ ਰੱਖੇਗੀ। Punjab ਦੇ ਵਿੱਚ ਚਾਰ ਥਾਵਾਂ ਤੇ ਸੂਰ ਪਾਲਣ ਦੇ ਲਈ ਕੇਂਦਰ ਹਨ ਅਤੇ ਕੁਝ ਸੂਰ ਨਾਭਾ ਵਿੱਚ ਕੇਂਦਰ ਤੋਂ ਯੂਨੀਵਰਸਿਟੀ ਦੇ ਵਿੱਚ ਲਿਆਂਦੇ ਗਏ ਸਨ, ਜਿਸ ਦੇ ਵਿੱਚੋਂ ਇੱਕ ਸੂਰ ਨੇ ਸਤਾਰਾਂ ਬੱਚਿਆਂ ਨੂੰ ਜਨਮ ਦਿੱਤਾ ਹੈ, ਹਾਲਾਂਕਿ ਇੱਕ ਦੀ ਮੌਤ ਹੋ ਗਈ ਹੈ। ਭਾਰਤ ਦੇ ਵਿੱਚ ਸੂਰਾਂ ਦੁਆਰਾ ਆਮ ਤੌਰ ਤੇ ਅੱਠ ਤੋਂ ਦਸ ਬੱਚੇ ਪੈਦਾ ਕੀਤੇ ਜਾਂਦੇ ਹਨ। ਇਸ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ, ਕਿਉਂਕਿ ਉੱਤਰ ਪੂਰਬ ਦੇ ਵਿੱਚ ਸੂਰ ਦੇ ਮੀਟ ਦੀ ਬਹੁਤ ਜ਼ਿਆਦਾ ਖਪਤ ਹੁੰਦੀ ਹੈ। Punjab ਤੋਂ ਇੱਥੇ ਵੱਡੀ ਗਿਣਤੀ ਵਿੱਚ ਸੂਰ ਭੇਜੇ ਜਾਂਦੇ ਹਨ। ਹਾਲਾਂਕਿ ਉਸਨੇ ਜ਼ੋਰ ਦੇ ਕੇ ਕਿਹਾ ਕਿ Punjab ਦੇ ਵਿੱਚ ਇੱਕ ਪ੍ਰੋਸੈਸਿੰਗ ਪਲਾਂਟ ਹੋਣਾ ਚਾਹੀਦਾ ਹੈ, ਕਿਉਂਕਿ ਸੂਰ ਉੱਤਰ ਪੂਰਬ ਦੇ ਵਿੱਚ ਭੇਜਣ ਸਮੇਂ ਬਹੁਤ ਸਾਰੇ ਸੂਰ ਮਰ ਜਾਂਦੇ ਹਨ ਅਤੇ ਭਾਰ ਘਟਦੇ ਹਨ।
ਅ, ਹਾਂਜੀ, ਐਕਚੁਅਲੀ ਗਵਰਨਮੈਂਟ ਆਫ ਇੰਡੀਆ ਨੇ N L M project ਹੈ, ਨੈਸ਼ਨਲ ਲਾਈਵਸਟਾਕ ਮਿਸ਼ਨ, ਉਹਦੇ ਰਾਹੀਂ ਵਿਦੇਸ਼ ਤੋਂ ਸੂਰਾਂ ਦੀ ਤਿੰਨ ਬਰੀਡ ਮੰਗਵਾਈ ਸੀ। ਉਹ ਮੰਗਵਾਈ ਸੀ ਉਹਨਾਂ ਨੇ ਨਾਰਥ ਈਸਟ ਵਾਲੇ ਜਿਹੜੇ ਰਾਜ ਹੈ, ਅਸਾਮ ਅਤੇ ਉੱਥੇ ਜਿਹੜੇ ਬਾਕੀ ਸੈਵਨ ਸਿਸਟਰਸ ਜਿਹੜੇ ਰਾਜ ਹੈ, ਨਾਗਾਲੈਂਡ, ਮਿਜ਼ੋਰਮ, ਮੇਘਾਲਿਆ ਵਗੈਰਾ, ਉਹਨਾਂ ਲਈ ਮੰਗਵਾਏ ਸੀ। ਉਸ ਵੇਲੇ ਕਰੋਨਾ ਵੀ ਚੱਲ ਰਿਹਾ ਸੀ। ਇਹ ਗੱਲ ਹੈ ਜੂਨ ਟਵੰਟੀ ਟਵੰਟੀ ਦੀ। ਉਸ ਟਾਈਮ ਉਹਨਾਂ ਦਾ ਕੁਆਰੰਟਾਈਨ ਪੂਰਾ ਹੋ ਗਿਆ ਸੀ, ਦਿੱਲੀ ਸੀ ਉਹ ਕੁਆਰੰਟਾਈਨ ਸੈਂਟਰ 'ਚ, ਅਤੇ ਜਦੋਂ ਉਹਨਾਂ ਨੂੰ ਉੱਥੇ ਭੇਜਣਾ ਸੀ ਨਾਰਥ ਈਸਟ, ਉਸ ਵੇਲੇ ਉੱਥੇ ਇੱਕ ਹੋਰ ਬਿਮਾਰੀ ਆ ਗਈ, ਸੂਰਾਂ ਦੀ ਜਿਹੜੀ ਬਿਮਾਰੀ ਹੈ ਅਫਰੀਕਨ ਸਵਾਈਨ ਫੀਵਰ। ਉਹਦੇ ਨਾਲ ਸੂਰਾਂ ਦੀ ਹੰਡਰਡ ਪਰਸੈਂਟ ਮੋਰਟਲਿਟੀ ਹੁੰਦੀ ਹੈ ਅਤੇ ਗੌਰਮੈਂਟ ਨੂੰ ਉੱਥੇ ਜਿਹੜੇ ਸੂਰਾਂ 'ਚ ਉਹ ਬਿਮਾਰੀ ਆਈ ਸੀ, ਉਹਨਾਂ ਨੂੰ ਵੀ ਕਲਿੰਗ ਕਰਨੀ ਪ- ਪਈ, ਉਹਨਾਂ ਨੂੰ ਮਾਰ ਕੇ ਅਤੇ ਸੁੱਟਣਾ ਪਿਆ ਤਾਂ ਕਿ ਹੋਰ ਸੂਆਂ ਸੂਰਾਂ 'ਚ ਨਾ ਜਾਏ। ਤੋ ਇਹ ਜਿਹੇ ਟਾਈਮ 'ਚ ਗੌਰਮੈਂਟ ਆਫ ਇੰਡੀਆ ਨਹੀਂ ਚਾਹੁੰਦੀ ਸੀ ਕਿ ਉਹਨਾਂ ਨੂੰ ਸੂਰਾਂ ਨੂੰ ਉੱਥੇ ਭੇਜਿਆ ਜਾਵੇ, ਤਾਂ ਉਹਨਾਂ ਨੂੰ Punjab ਗੌਰਮੈਂਟ ਤੋਂ ਕੰਟੈਕਟ ਕੀਤਾ ਅਤੇ ਉਸ ਵੇਲੇ ਮੈਂ Punjab ਗੌਰਮੈਂਟ 'ਚ ਡਾਇਰੈਕਟਰ ਐਨੀਮਲ ਹਸਬੈਂਡਰੀ ਸੀਗਾ ਅਤੇ ਉੱਥੇ ਜਦੋਂ ਸਾਡੇ ਡਿਸਕਸ ਕੀਤੇ ਗਈ ਤੋ ਗੌਰਮੈਂਟ ਆਫ Punjab ਨੇ ਅਪਰੂਵਲ ਦਿੱਤੀ ਕਿ ਠੀਕ ਹੈ ਜੀ, ਤੁਸੀਂ ਇਹਨਾਂ ਨੂੰ ਸਾਡੇ ਕੋਲ ਰੱਖ ਸਕਦੇ ਹੋ, ਕਿਉਂ ਕੁਆਰੰਟਾਈਨ ਪੀਰੀਅਡ ਖਤਮ ਹੋਣ ਦੇ ਬਾਅਦ ਕੁਆਰੰਟਾਈਨ ਵਾਲੇ ਨਹੀਂ ਰੱਖਦੇ ਉਹਨਾਂ ਨੂੰ। ਅਤੇ ਅਸੀਂ ਸਾਡੇ ਜਿਹੜੇ ਸ਼ੈੱਡ ਸੀਗੇ ਨਾਭਾ, ਉਹਨਾਂ ਨੂੰ ਇਸ ਲਾਇਕ ਬਣਾਇਆ ਕਿ ਜਿਹੜੇ ਇੰਪੋਰਟਿਡ ਸੂਰ ਹੈ ਉੱਥੇ ਉਹਨਾਂ ਦਾ ਠੰਡ, ਮਤਲਬ ਗਰਮੀ ਨਾ ਲੱਗੇ ਉਹਨਾਂ ਨੂੰ, ਕਿ ਜੂਨ ਦਾ ਮਹੀਨਾ ਸੀ, ਔਰ ਬਾਕੀ ਬਾਇਓ ਸਿਕਿਉਰਿਟੀ ਵਗੈਰਾ ਸਾਰਾ ਅਸੀਂ ਉੱਥੇ ਇੰਤਜ਼ਾਮ ਕੀਤਾ। ਉਹਦੇ ਬਾਅਦ ਸਾਡੀ ਕੰਡੀਸ਼ਨ ਇਹ ਸੀ ਸੈਂਟਰ ਗੌਰਮੈਂਟ ਕਿ ਜਿਹੜੇ ਇਹਨਾਂ ਦੇ ਬੱਚੇ ਹੋਏ, ਉਹਨਾਂ ਦੇ ਵਿੱਚੋਂ ਘੱਟੋ ਘੱਟ ਪੰਜਾਹ ਪਰਸੈਂਟ ਬੱਚੇ Punjab ਰਾਜ ਨੂੰ ਮਿਲਣੇ ਚਾਹੀਦੇ, ਤਾਂ ਕਿ ਸਾ ਇਹ ਜਿਹੜੀ ਚੰਗੀ ਇੰਪੋਰਟਿਡ ਨਸਲ ਹੈ, ਇਹ ਸਾਡੇ ਕਿਸਾਨਾਂ ਲਈ ਵੀ ਉਹਦਾ ਲਾਭ ਮਿਲ ਸਕੇ। ਜਦੋਂ ਮੈਂ ਇੱਥ ਇੱਧਰ ਯੂਨੀਵਰਸਿਟੀ 'ਚ ਆ ਗਿਆ ਤਾਂ ਸਾਨੂੰ ਯੂਨੀਵਰਸਿਟੀ ਦੀ ਅਸੀਂ ਰਿਕੁਐਸਟ ਭੇਜੀ ਅਤੇ ਸਾਨੂੰ ਲਗਭਗ ਤੀਹ ਬੱਤੀ ਬੱਚੇ ਸਾਨੂੰ ਵੀ ਮਿਲ ਗਏ ਯੂਨੀਵਰਸਿਟੀ ਨੂੰ ਅਤੇ ਉਹ ਸਾਡੇ ਫਾਰਮ 'ਤੇ ਹੈ। ਉਹਨਾਂ ਦੇ ਵਿੱਚੋਂ ਇਹ ਹਾਲੇ ਪਹਿਲੀ ਸੂਰੀ ਦੀ ਹੋਈ ਫੈਰੋਇੰਗ ਹੋਈ ਹੈ, ਜਿਹਦੇ ਵਿੱਚ ਉਹਨੇ ਸੂਣ ਦੇ ਬਾਅਦ ਸਤਾਰਾਂ ਬੱਚੇ ਦਿੱਤੇ, ਇੱਕ ਬੱਚੇ ਦੀ ਡੈਥ ਹੋ ਗਈ। ਤੋ ਇਹ ਆਮ ਤੌਰ 'ਤੇ ਜਦੋਂ ਮੈਂ Punjab ਗੌਰਮੈਂਟ ਸੀ, ਉੱਥੇ ਜਿਹੜੇ ਫਾਰਮ ਸੀ, ਉੱਥੇ ਸੂਰ ਦੀ ਨਸਲ ਵਧਾਉਣ ਲਈ ਅਸੀਂ ਇੱਕ ਕਲਿੰਗ ਪਾਲਿਸੀ ਅਡੋਪਟ ਕੀਤੀ ਸੀ ਕਿ ਸੂਰਾਂ ਦੀ ਕਿੰਨੀ ਬੱਚੇ ਪੈਦਾ ਹੋਣ, ਕਿਉਂਕਿ ਸੂਰਾਂ 'ਚ ਜਿਹੜਾ ਫਾਇਦਾ ਹੈ ਉਹ ਹੈ ਨੰਬਰ ਆਫ ਬੱਚੇ ਕਿੰਨੇ ਪੈਦਾ ਹੁੰਦੇ ਉਹਨਾਂ ਦੇ ਨਾਲ। ਜਿਵੇਂ ਗਊਆਂ ਮੱਝਾਂ ਦਾ ਡੇਅਰੀ ਦਾ ਫਾਇਦਾ ਹੈ ਤਾਂ ਹੁੰਦਾ ਹੈ ਜੇ ਉਹ ਹਰ ਸਾਲ ਬੱਚਾ ਦੇਵੇ। ਜੇ ਉਹ ਦੋ ਸਾਲ 'ਚ ਇੱਕ ਬੱਚਾ ਦਿੰਦੀ ਹੈ ਤਾਂ ਤੁਹਾਨੂੰ ਪਤਾ ਹੈ ਦੁੱਧ ਬੱਚਾ ਪੈਦਾ ਹੋਣ ਦੇ ਬਾਅਦ ਹੀ, ਜਦੋਂ ਮੱਝ ਗਾਂ ਸੂੰਦੀ ਹੈ, ਉਹਦੇ ਬਾਅਦ ਹੀ ਦੁੱਧ ਸਪਲਾਈ ਸ਼ੁਰੂ ਹੁੰਦੀ ਹੈ। ਤੋ ਇਸੀ ਤਰ੍ਹਾਂ ਜਿਹੜੇ ਸੂਰਾਂ ਦੀ ਗੱਲ ਕਰੀਏ ਤਾਂ ਉਹ ਜਿੰਨੇ ਬੱਚੇ ਜ਼ਿਆਦਾ ਦੇਣਗੇ, ਉਨੀ ਮੁਨਾਫਾ ਕਿਸਾਨਾਂ ਨੂੰ ਜ਼ਿਆਦਾ ਹੋਵੇਗਾ। ਤੋ ਇਹ ਸਾਡੇ ਲਈ ਬੜੀ ਖੁਸ਼ੀ ਦੀ ਬਾਤ ਗੱਲ ਸੀਗੀ ਕਿ ਜਦੋਂ ਪਹਿਲੀ ਸੂਰੀ ਸੂਈ ਹੈ, ਉਹਨਾਂ ਦੇ ਵਿੱਚੋਂ ਜਿਹੜੇ ਅਸੀਂ ਇੰਪੋਰਟ ਕੀਤੇ ਸੀ ਉਹਨਾਂ ਦੇ ਬੱਚਿਆਂ ਵਿੱਚੋਂ, ਤਾਂ ਉਹਨੇ ਪਹਿਲੇ ਸੂਏ ਹੀ ਉਹਨੇ ਸਤਾਰਾਂ ਬੱਚੇ ਦਿੱਤੇ। ਉਹਨਾਂ ਦੇ ਵਿੱਚੋਂ ਸਾਡੇ ਜਿਹੜੇ ਵਿਗਿਆਨਿਕ ਹੈ ਉਹਨਾਂ ਦੀ ਲਗਨ ਸੀਗੀ ਕਿ ਉਹਨਾਂ ਨੇ ਸੋਲਾਂ ਬੱਚੇ ਬਚਾ ਵੀ ਲਿੱਤੇ ਉਹਨਾਂ ਦੇ ਵਿੱਚੋਂ। ਤੋ ਇਹ ਜਿਹੜੇ ਹੈ ਬੱਚੇ ਪੈਦਾ ਹੋਏ, ਇਹ ਅਸੀਂ ਕਿਸਾਨਾਂ ਨੂੰ ਦੇਵਾਂਗੇ। ਇਹਨਾਂ ਦਾ ਜਿਹੜਾ ਇੰਪੋਰਟਿਡ ਸੂਰ ਹੈ ਸਾਡੇ ਕੋਲ, ਉਨ ਉਹਨਾਂ ਦੇ ਜਿਹੜੇ ਮੇਲ ਹੈ, ਨਰ ਜਿਹੜੇ ਹੈ, ਉਹਨਾਂ ਦਾ ਸੀਮਨ ਅਵੇਲੇਬਲ ਕਰਾਵਾਂਗੇ ਤਾਂ ਕਿ ਕਿਸਾਨ ਵੀ ਆਪਣੇ ਜਿਹੜੇ ਸੂਰ ਹੈ ਉਹਨਾਂ ਦੇ ਵਿੱਚ ਅੱਛਾ ਜਰਮ ਪਲਾਜ਼ਮ ਇੰਟਰੋਡਿਊਸ ਕਰ ਸਕੀਏ, ਚੰਗੀ ਨਸਲ ਦਾ ਜਦ ਜੀਨ ਹੈ ਉਹ ਆਪਣੇ ਹਰਡ 'ਚ ਉਹ ਡਾਲ ਸਕੇ, ਤਾਂ ਕਿ ਉਹਨਾਂ ਦੇ ਵੀ ਜਿਹੜੀ ਸੂਰੀਆਂ ਹੈ, ਉਹਨਾਂ ਦੇ ਆਉਣ ਵਾਲੀ ਸੂਰੀਆਂ, ਉਹਨਾਂ ਦੇ ਵਿੱਚ ਬੱਚੇ ਜ਼ਿਆਦਾ ਪੈਦਾ ਹੋਣ।
ਇਸ ਦੇ ਨਾਲ ਹੀ ਇਸ ਖੋਜ ਨੂੰ ਅੰਜਾਮ ਦੇਣ ਵਾਲੇ ਡਾਕਟਰ ਅਸ਼ਵਨੀ ਕੁਮਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਦੇ ਵੱਲੋਂ ਸੂਰਾਂ ਨੂੰ ਸੰਭਾਲਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੰਬੀ ਖੋਜ ਤੋਂ ਬਾਅਦ ਉਹਨਾਂ ਨੂੰ ਇਹ ਸਫਲਤਾ ਮਿਲੀ ਹੈ। ਇਸ ਨਾਲ ਕਿਸਾਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਕਿਉਂਕਿ ਇਹ ਇੱਕ ਚੰਗਾ ਸਹਾਇਕ ਧੰਦਾ ਹੈ।
ਅੱਧ ਦਸ਼ਕ ਤੋਂ, ਯਾਨੀ ਕਿ ਪੰਜ ਛੇ ਸਾਲਾਂ ਤੋਂ ਮੈਂ ਸੂਰ ਪਾਲਣ ਦੇ ਮਹਿਕਮੇ ਦੇ ਵਿੱਚ ਕੰਮ ਕਰ ਰਿਹਾ ਹਾਂ, ਖਾਸ ਤੌਰ ਤੇ ਸਵਾਈਨ ਰਿਪਰੋਡਕਸ਼ਨ ਤੇ ਤੇ ਸਵਾਈਨ ਸੀਮਨ ਤੇ ਕੰਮ ਕਰ ਰਿਹਾ ਹੈਗਾ। ਤੇ ਬਹੁਤ ਹੀ ਖੁਸ਼ੀ ਹੋਈ ਕਿ ਸਾਡੀ ਇੱਕ ਸੂਰੀ ਇਹ ਹੈਗੀ ਹੈ, ਜਿਹੜੇ ਕਿ ਲਾਈਵ ਕਵਰੇਜ ਤੁਸੀਂ ਵੀ ਕਰ ਰਹੇ ਹੋ, ਤੇ ਇਹਨੇ ਬਹੁਤ ਹੀ ਵਧੀਆ ਆਪਣਾ ਪ੍ਰੋਡਕਸ਼ਨ ਦਿਖਾਇਆ ਹੈਗਾ, ਜਿਹੜੇ ਕਿ ਸਤਾਰਾਂ ਬੱਚੇ ਹੋਏ ਸੀ, ਇੱਕ ਨਹੀਂ ਰਹਿ ਪਾਇਆ, ਤੇ ਹੁਣ ਅੱਜ ਦੀ ਡੇਟ 'ਚ ਸਾਡੇ ਕੋਲ ਸੋਲਾਂ ਜੀਵਿਤ ਬੱਚੇ ਹੈਗੇ ਨੇ।
ਆਮ ਤੌਰ 'ਤੇ ਕਿੰਨੇ ਬੱਚੇ ਪੈਦਾ ਹੁੰਦੇ ਸਰ?
ਆਮ ਤੌਰ ਤੇ ਜੇ ਤੁਸੀਂ ਦੇਖੋ ਕਿ ਆਪਣੇ ਇੰਡੀਅਨ ਸਿਸਟਮ ਦੇ ਵਿੱਚ ਖਾਸ ਤੌਰ ਜਿਹੜੀ ਆ ਨਸਲ ਹੈਗੀ ਹੈ ਲਾਰਜ ਵਾਈਟ ਯਾਰਕਸ਼ਾਇਰ, ਤੇ ਇਸ ਨਸਲ ਦੇ ਵਿੱਚ ਦਸ ਗਿਆਰਾਂ ਦਾ ਔਸਤਨ ਆਉਂਦਾ ਹੈ, ਨੌ ਤੋਂ ਦਸ ਤੁਸੀਂ ਐਂ ਲੈ ਲਓ ਇਹਦਾ ਆਉਂਦਾ ਜੇ ਅੱਛਾ ਪਾਲਣ ਪੋਸ਼ਣ ਕੀਤਾ ਹੋਵੇ। ਤੇ ਖਾਸ ਤੌਰ ਅਸੀਂ ਮੈਂ ਇਸ ਤੇ ਜ਼ਰੂਰ ਸਟ੍ਰੈਸ ਪਾਊਂਗਾ, ਮੈਂ ਬਹੁਤ ਬਲੈਸਡ ਹਾਂ ਕਿ ਸਾਡੇ ਵਰਦੀ ਵਾਈਸ ਚਾਂਸਲਰ ਡਾਕਟਰ ਇੰਦਰਜੀਤ ਸਿੰਘ ਜੀ ਦੇ ਹੇਠ ਅਗਵਾਈ ਤੇ ਅਸੀਂ ਬਹੁਤ ਹੀ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਉਹਨਾਂ ਦੇ ਸਰਪ੍ਰਸਤੀ ਥੱਲੇ ਅਸੀਂ ਇਹ ਇਹ ਜਿਹੜੀ ਸੂਰੀਆਂ ਦਾ ਸਾਇੰਟੀਫਿਕ ਤੌਰ ਤੇ ਇਹਨਾਂ ਦਾ ਪਾਲਣ ਪੋਸ਼ਣ ਕਰਦੇ ਪਏ ਨੇ। ਮੇਰੀ ਟੀਮ ਮੈਂਬਰਸ ਡਾਕਟਰ ਉਦੈਵੀਰ ਸਿੰਘ, ਜਿਹੜੇ ਕਿ ਨਿਊਟ੍ਰੀਸ਼ਨਿਸਟ ਹੈਗੇ ਨੇ, ਉਹ ਇਹ ਸੂਰੀ ਦੇ ਇਹਨਾਂ ਸੂਰੀਆਂ ਦੇ ਸਾਡੇ ਸੂਰ ਸੂਰ ਫਾਰਮ ਤੇ ਅ, ਇਹਨਾਂ ਦਾ ਨਿਊਟ੍ਰੀਸ਼ਨ ਦਾ ਦੇਖਭਾਲ ਕਰਦੇ ਪਏ ਆ। ਮੈਂ ਇਹ 'ਚ ਰਿਪਰੋਡਕਸ਼ਨ ਦਾ ਦੇਖਭਾਲ ਕਰ ਰਿਹਾ ਹਾਂ। ਡਾਕਟਰ ਵਿਸ਼ਾਲ ਮਹਾਜਨ ਹੈਗੇ ਨੇ, ਉਹ ਦੇਖਭਾਲ ਕਰਦੇ ਪਏ ਨੇ, ਇਹਨਾਂ ਦੇ ਵਿੱਚ ਕੋਈ ਬਿਮਾਰੀਆਂ ਜਾਂ ਇਸ ਤਰ੍ਹਾਂ ਦਾ ਇਹ ਦੇਖਭਾਲ ਕਰਦੇ ਪਏ ਨੇ। ਡਾਕਟਰ ਸੋਢੀ, ਉਹ ਸਾਡਾ ਇਹਨਾਂ ਦਾ ਸੂਰੀਆਂ ਦਾ ਤੇ ਸੂਰਾਂ ਦਾ ਬਰੀਡਿੰਗ ਪਲਾਨ ਬਣਾਉਂਦੇ ਕਿ ਕਿਸ ਸੂਰੀ ਨੂੰ ਕਿਵੇਂ ਅਸੀਂ ਮੇਟ ਕਰਾਈਏ, ਤੇ ਡਾਕਟਰ ਸੁਭਾਸ਼ ਚੰਦਰ, ਉਹ ਜਿਹੜੇ ਹੈਗੇ ਨੇ, ਉਹ ਇਹਨਾਂ ਦੀ ਹਾਊਸਿੰਗ ਤੇ ਜਿਹੜੀ ਦੇਖਭਾਲ, ਜਿਹਨੂੰ ਕਿ ਅਸੀਂ ਮੈਨੇਜਮੈਂਟ ਹੈ, ਉਹ ਦੇਖਦੇ ਪਏ ਹਾਂ।
ਸਰ, ਇਹ ਬਰੀਡਿੰਗ ਜਿਹੜੀ ਹੈ, ਬਰੀਡ ਸਪੈਸ਼ਲ ਤੌਰ ਤੇ ਤਿਆਰ ਕੀਤੀ ਗਈ ਹੈ?
ਹਾਂ, ਇਹ ਜਿਹੜੀ ਬਰੀਡ ਸੀਗੀ, ਇਹ ਇਹ Punjab ਸਰਕਾਰ ਨੇ ਅ, ਨਾਭਾ ਦੇ ਵਿੱਚ ਇਹ ਪ੍ਰੋਕਿਉ ਬੇਸਿਕਲੀ ਇਹ ਇਹ ਪ੍ਰੋਕਿਉਰ ਕੀਤੇ ਸੀਗੇ ਆਪਣੇ ਭਾਰਤ ਸਰਕਾਰ ਨੇ, ਤੇ ਉਹਨਾਂ ਨੇ ਯੂਕੇ ਤੋਂ ਪ੍ਰੋਕਿਉਰ ਕੀਤਾ ਸੀ, ਤੇ ਇਹ ਪ੍ਰੋਕਿਉਰ ਕੀਤੇ ਗਏ ਸੀ ਨਾਰਥ ਈਸਟਰਨ ਸਟੇਟਸ ਵਾਸਤੇ। ਉਹਨਾਂ ਕੋਲ ਉਸ ਵੇਲੇ ਉੱਥੇ ਉਨੀ ਥਾਂ ਨਹੀਂ ਸੀਗੀ। ਫਿਰ ਉਹਨਾਂ ਨੇ ਸਾਡੇ ਜਿਹੜਾ Punjab ਸਰਕਾਰ ਦਾ ਜਿਹੜਾ pig house housing and management ਜਿਹੜਾ ਪਿਗ ਬਰੀਡਿੰਗ ਫਾਰਮ ਹੈਗਾ ਨਾਭੇ ਦੇ ਵਿੱਚ, ਉੱਥੇ ਇਹਨਾਂ ਨੂੰ ਰੱਖਿਆ ਉਹਨੇ ਕਿ ਟਾਈਮ ਵਾਸਤੇ, ਜਿਹੜੇ ਕਿ ਇਹ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਲਾਏ ਗਏ ਸੀ। ਅਸੀਂ ਇਹਨਾਂ ਨੂੰ Punjab ਸ- ਉਹ ਉੱਥੋਂ ਨਾਭੇ ਤੋਂ ਪਿਛਲੇ ਸਾਲ ਚੌਦਾਂ ਚੌਦਾਂ ਮਈ ਨੂੰ ਅਸੀਂ ਆਪਣੇ ਇੱਥੇ ਫਾਰਮ ਦੇ ਵਿੱਚ ਚੌਦਾਂ ਮਈ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਲੈ ਕੇ ਆਏ। ਉਹਨਾਂ ਉਹਨਾਂ ਦੇ ਵਿੱਚੋਂ ਕੁਝ ਚੁਣਿੰਦਾ ਅਸੀਂ ਉੱਧਰੋਂ ਲੈ, ਸਾਡੀ ਟੀਮ ਗਈ ਸੀ ਪੂਰੀ, ਐਂਡ ਅਸੀਂ ਉੱਧਰੋਂ ਇਹਨਾਂ ਨੂੰ ਚੁਣ ਕੇ ਅਸੀਂ ਇਹ ਚੁਣਵਾ ਲੈ ਕੇ ਆਏ ਸੀਗੇ। ਉਹਨਾਂ ਦੀ ਇਹਨਾਂ ਦੀ ਫਿਰ ਜਦ ਜਿਸ ਵੇਲੇ ਇਹ ਲੈ ਕੇ ਆਏ ਸੀ, ਉਸ ਵੇਲੇ ਇਹ ਚਾਰ ਚਾਰ ਪੰਜ ਪੰਜ ਮਹੀਨੇ ਦੇ ਸੀਗੇ। ਪ੍ਰੋਪਰ ਖੁਰਾਕ, ਜਿਹੜੀ ਕਿ ਸਾਡੀ ਅੱਜ ਕੱਲ੍ਹ ਮੇਜ਼, ਜਿਹੜੀ ਕਿ ਮੱਕੀ, ਸੋਇਆਬੀਨ ਜਿਹੜੀ ਹੈਗੀ ਹੈ, ਉਹ de-oiled rice bran, wheat bran, ਤੇ ਜਿਹੜਾ ਯੂਨੀਵਰਸਿਟੀ ਦਾ ਸ- ਸਾਡੀ ਗੁਰੂ ਅੰਗਦ ਦੇਵ Veterinary and Animal Sciences University ਦਾ ਅ, ਵਿੱਚ ਬਣਾਇਆ ਗਿਆ ਮੁੱਖ ਤੌਰ ਤੇ ਜਿਹੜਾ ਮਿਨਰਲ ਮਿਕਸਚਰ ਹੈਗਾ, ਜਿਹਨੂੰ ਤਾਤਾ ਚੂਰਾ ਕਹਿੰਦੇ, ਤੇ ਸਾਡੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਹ ਸਪੈਸ਼ਲੀ ਜਿਹੜਾ ਬਣਾਇਆ ਗਿਆ ਸਾਲਟ ਜਾਂ ਨਮਕ, ਨੂਨ ਜਿਹਨੂੰ ਕਹਿੰਦੇ, ਉਹਦੀ ਉਹ ਉਸ ਮਿਸ਼ਰਣ ਦੇ ਨਾਲ ਇਹਨਾਂ ਦੀ ਖੁਰਾਕ ਬਣਾਈ ਗਈ। ਫਿਰ ਇਹਨਾਂ ਨੂੰ ਉਹ ਅ, ਜਿਹੜੇ ਵੀ ਸਾਇੰਸਦਾਨ, ਜਿਹੜੇ ਕਿ ਡ- ਡਾਕਟਰ ਉਦੈਵੀਰ ਹੈਗੇ ਨੇ, ਸਾਡੇ ਨਾਲ ਹਜੇ ਜੁਆਇਨ ਕੀਤੇ ਹੈਗੇ ਹੈ ਡਾਕਟਰ ਦਿਗਵਿਜੇ ਸਿੰਘ, ਉਹ ਉਹ ਦੋਵਾਂ ਨੇ ਇਹ ਇਹਦੀ ਜਿਹੜੀ ਹੈਗੀ ਹੈ ਨਿਊਟ੍ਰੀਸ਼ਨ ਦਾ ਜਿਹੜਾ ਜਿਹੜਾ ਖੁਰਾਕ ਦੀ ਜਿਹੜੀ ਚੀਜ਼ ਹੈਗੀ ਆ, ਉਹਦਾ ਇਹਦਾ ਖੁਰਾਕ ਦਾ ਧਿਆਨ ਰੱਖਿਆ, ਪ੍ਰੋਪਰ ਖੁਰਾਕ, ਕਿਉਂਕਿ ਹਰੇਕ ਵਰਗ ਦੇ, ਜਿਵੇਂ ਗਰੋਇੰਗ ਜਿਹਨੂੰ ਕਹਿੰਦੇ ਜਾਂ ਫਿਨਿਸ਼ਰ ਕਹਿੰਦੇ, ਇਹ ਵੱਖ-ਵੱਖ ਸ਼੍ਰੇਣੀ ਹੈਗੇ ਆ ਸੂਰਾਂ ਦੇ। ਗਰੋ ਗਰੋਅਰ ਹੋ ਗਿਆ, ਫਿਨਿਸ਼ਰ ਹੋ ਗਿਆ, ਵੀਨਰ ਹੋ ਗਿਆ, ਜਾਂ ਜਿਹੜੇ ਆਪਣੇ ਇਹ ਕਿਵੇਂ ਬਰੀਡਿੰਗ ਸਟਾਕ ਹੋ ਗਿਆ, ਤੇ ਜਿਹੜਾ ਇੱਕ ਆਪਣਾ ਹੁੰਦਾ ਅਡਲਟ ਸਟਾਕ, ਖਾਸ ਤੌਰ ਬਰੀਡਿੰਗ ਸਟਾਕ, ਕਿਉਂਕਿ ਬਰੀਡਿੰਗ ਦੇਖੋ ਤੁਹਾਡਾ ਇਹ ਹੈਗਾ ਨਿਚੋੜ, ਜਿਹੜਾ ਤੁਹਾਡਾ ਬੈਸਟ ਸਟਾਕ ਹੈਗਾ। ਜੇ ਤੁਹਾਡਾ ਬਰੀਡਿੰਗ ਸਟਾਕ ਇੱਕ ਵਾਰ ਬਹੁਤ ਵਧੀਆ ਹੋ ਗਿਆ, ਤੁਹਾਡੇ ਜਿਹੜੀ ਆਉਣ ਵਾਲੀ ਪ੍ਰੋਜਨੀ ਹੈਗੀ, ਉਹ ਆਪਣੇ ਆਪ ਹੀ ਅਹ, ਸਿਰੇ ਤੇ ਪਹੁੰਚ ਜਾਂਦੀ ਹੈ।
ਸਰ, ਲੱਗਦਾ ਕਿਸਾਨਾਂ ਨੂੰ ਇਸ ਚੀਜ਼ ਦਾ ਕਾਫੀ ਫਾਇਦਾ ਹੋਊਗਾ ਇਹ ਜੇ?
ਬਹੁਤ ਫਾਇਦਾ ਹੋਊਗਾ, ਬਿਲਕੁਲ ਬਿਲਕੁਲ ਸਹੀ ਆਖਦੇ ਹੋ ਤੁਸੀਂ। ਇਹ ਕਿਸਾਨਾਂ ਨੂੰ ਇਹਦਾ ਬਹੁਤ ਫਾਇਦਾ ਹੈਗਾ, because ਸੂਰ ਦਾ ਦੇਖੋ ਮੁੱਖ ਮੰਤਵ ਕੀ ਹੈਗਾ। ਜੇ ਅਸੀਂ ਉਹ ਲੈ ਲਈਏ ਨਾ ਅਸੀਂ ਇਹਨਾਂ ਤੋਂ ਆਂਡੇ ਲੈਣੇ, ਨਾ ਅਸੀਂ ਇਹਨਾਂ ਤੋਂ ਦੁੱਧ ਲੈਣੇ, ਨਾ ਅਸੀਂ ਇਹਨਾਂ ਤੋਂ ਗੱਡੇ ਅੱਗੇ ਦੌੜਾਉਣਾ ਹੈਗਾ। ਸਾਡਾ ਮੇਨ ਹੈਗਾ ਪੋਰਕ, ਯਾਨੀ ਕਿ ਮੀਟ। ਮੀਟ ਦਾ ਮੇਨ ਪਰਪਸ ਹੁੰਦਾ ਜਿੰਨੇ ਬੱਚੇ ਐਟ ਏ ਟਾਈਮ ਜਨਮੇ ਹੈਗੇ ਨੇ ਬਚਪਨ ਇੱਕ ਸੂਰੀ ਤੋਂ ਇੱਕ ਵਾਰ ਦੇ ਵਿੱਚ, ਓਨਾ ਹੀ ਸਾਡਾ ਜਿਹੜਾ ਹੈਗਾ ਉਹ ਤੋਂ ਮੀਟ ਦੀ ਪ੍ਰੋਡਕਸ਼ਨ, ਓਨਾ ਹੀ ਸਾਡਾ ਲਿਟਰ। ਉਸ ਇੱਕ ਵਾਰ ਦੇ ਜਨਮੇ ਬੱਚਿਆਂ ਨੂੰ ਅਸੀਂ ਕਹਿੰਦੇ ਹੈਗੇ ਲਿਟਰ ਸਾਈਜ਼। ਲਿਟਰ ਜਿੰਨਾ ਵੱਡਾ ਲਿਟਰ ਸਾਈਜ਼ ਹੋਊਗਾ, ਓਨਾ ਹੀ ਸਾਡੇ ਬੱਚਿਆਂ ਦੀ ਗਿਣਤੀ ਜ਼ਿਆਦਾ ਹੈਗੀ ਹੈ, ਓਨੇ ਹੀ ਸਾਡੇ ਜਿਹੜੇ ਬੱਚੇ ਹੈਗੇ ਨੇ ਉਹ ਸਾਡਾ ਮੀਟ ਨੂੰ ਕੰਟਰੀਬਿਊਟ ਕਰਨਗੇ। ਸੋ ਸੂਰਾਂ ਤੋਂ ਸਾਡਾ ਇੱਕੋ ਹੀ ਮੰਤਵ ਹੁੰਦਾ ਹੈ ਕਿ ਅਸੀਂ ਜਿੰਨੀ ਉਤਪਾਦਨ ਮੀਟ ਦੀ ਲੈ ਸਕੀਏ। ਸੋ ਇਹੀ ਸਾਡਾ ਮੰਤਵ ਸੀਗਾ। ਤੇ ਜੇ ਉਹ ਬੱਚੇ, ਸਾਡੇ ਬੱਚਿਆਂ ਦੀ ਗਿਣਤੀ ਜੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਵੀ ਹੋ ਗਈ ਆ, ਹੋਰ ਵੀ ਜੇ ਜ਼ਿਆਦਾ ਹੋ ਸਕਦੀ ਹੈ, ਤੇ ਉਹ ਓਨਾ ਹੀ ਕਿਸਾਨਾਂ ਨੂੰ ਬਹੁਤ ਫਾਇਦਾ ਹੈਗਾ। ਸੋ ਇਸ ਯੂਨੀਵਰਸਿਟੀ ਦੇ ਵਿੱਚ ਇਹ ਫਸਟ ਟਾਈਮ ਇਹ ਹੋਇਆ ਹੈਗਾ ਪਿਛਲੇ ਪੰਜ ਛੇ ਸਾਲਾਂ ਦੇ ਵਿੱਚੋਂ, ਈਵਨ ਉਸ ਤੋਂ ਵੀ ਪਹਿਲਾਂ, ਕਿ ਸਤਾਰਾਂ ਬੱਚੇ ਸਾਡੀ Guru Angad Dev Veterinary and Animal Sciences University ਦੇ ਵਿੱਚ।
ਸਰ, ਆਪਣੇ ਆਪ 'ਚ ਕਹਿ ਸਕਦੇ ਇੱਕ ਰਿਕਾਰਡ ਹੈਗਾ?
ਇਹ ਰਿਕਾਰਡ ਹੈਗਾ ਜੀ, ਹਾਂਜੀ, ਇਸ 'ਤੇ ਸਾਨੂੰ ਕੋਈ ਇਹ 'ਚ ਸ਼ੱਕ ਨਹੀਂ ਹੈਗਾ। ਐਂਡ ਬਲਕਿ ਬੜਾ ਪ੍ਰਾਊਡ ਮਹਿਸੂਸ ਹੁੰਦਾ ਕਿ ਚਲੋ ਸਾਡੀ university Guru Angad Dev Veterinary Animal Sciences University ਦੇ ਵਿੱਚ ਇਸ ਚੀਜ਼ ਦੀ ਉਤਪਾਦਨ।
Bureau report, S M Z News.